ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ the Punjab talks channel ਅਤੇ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਅਤੇ ਹਮੇਸ਼ਾ ਦੀ ਤਰ੍ਹਾਂ ਇਸ ਪ੍ਰੋਗਰਾਮ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ, ਜਿਹਦੇ ਵਿੱਚ ਕਈ ਵਿਸ਼ਿਆਂ ਸੰਬੰਧੀ ਤੁਹਾਨੂੰ ਜਾਣਕਾਰੀ ਦੇਵਾਂਗੇ। ਇਸ ਵੇਲੇ ਦੇ ਕਈ ਜ਼ਰੂਰੀ ਵਿਸ਼ਿਆਂ ਨੂੰ ਚਰਚਾ ਵਿੱਚ ਲਿਆਵਾਂਗੇ ਅਤੇ ਪ੍ਰਮੁੱਖ ਤੌਰ ਤੇ ਆਪਣਾ ਧਿਆਨ ਕੇਂਦਰਿਤ ਰਹੇਗਾ ਸਿਆਸੀ ਮਾਹੌਲ ਉੱਪਰ ਵੀ ਤੇ ਨਾਲ ਦੀ ਨਾਲ ਕਿਸਾਨਾਂ ਦੀ ਗੱਲ ਵੀ ਕਰਾਂਗੇ, ਕਿਉਂਕਿ ਕਿਸਾਨੀ ਵਾਲੇ ਮਾਮਲੇ ਵਿੱਚ ਕਾਫੀ ਕੁਝ ਹੋ ਰਿਹਾ ਹੈ, ਕਾਫੀ ਕੁਝ ਸਾਹਮਣੇ ਆ ਰਿਹਾ ਹੈ ਤੇ ਤਾਜ਼ਾ ਜੋ ਗੱਲਾਂ ਸਾਹਮਣੇ ਆਈਆਂ ਨੇ ਮੌਜੂਦਾ ਸਮੇਂ ਦੇ ਕਿਸਾਨ ਅੰਦੋਲਨ ਤਹਿਤ, ਇਸ ਵਾਰ ਦੇ ਸਾਲ ਵੀਹ ਸੌ ਚੌਵੀ ਦੇ ਕਿਸਾਨ ਅੰਦੋਲਨ ਤਹਿਤ ਉਹਨਾਂ ਮੁੱਦਿਆਂ ਵੱਲ ਧਿਆਨ ਪਾਵਾਂਗੇ। ਨਾਲ ਦੀ ਨਾਲ ਦੇਸ਼ ਦੀ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਲਈ ਤਿਆਰ ਹੈ। ਮੀਂਹ ਭਾਵੇਂ ਨਹੀਂ ਪੈ ਰਹੇ, ਪਰ ਮੌਨਸੂਨ ਤੇ ਮੌਨਸੂਨ ਸੈਸ਼ਨ ਦੀ ਕਾਫੀ ਚਰਚਾ ਹੋ ਰਹੀ ਹੈ। ਇਸ ਵਿਸ਼ੇ ਵੱਲ ਵੀ ਆਵਾਂਗੇ ਅੱਜ ਦੀ ਗੱਲਬਾਤ ਵਿੱਚ ਅੱਗੇ ਜਾ ਕੇ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਤਾਜ਼ਾ ਸਥਿਤੀ ਵਿੱਚ ਜੋ ਤਾਜ਼ਾ ਗੱਲਾਂ, ਹੁਣ ਨਵੀਆਂ ਗੱਲਾਂ ਜੋ ਇਸ ਵੇਲੇ ਸਾਹਮਣੇ ਆਈਆਂ ਨੇ, ਉਹਨਾਂ ਵੱਲ ਵੀ ਝਾਤ ਪਾਵਾਂਗੇ ਗੱਲਬਾਤ ਵਿੱਚ ਥੋੜ੍ਹਾ ਹੋਰ ਅੱਗੇ ਜਾ ਕੇ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਸਮੁੱਚੀ ਗੱਲਬਾਤ ਦੇ ਨਾਲ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਆਪ ਸਭ ਨੂੰ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਤਫਸੀਲੀ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਨੂੰ ਮਿਲ ਸਕੇ ਅਤੇ ਇਸੇ ਤਰ੍ਹਾਂ ਤੁਸੀਂ ਕਮੈਂਟਸ ਰਾਹੀਂ ਆਪਣੀ ਗੱਲ ਵੀ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ ਕਿ ਇਹਨਾਂ ਵਿਸ਼ਿਆਂ ਸੰਬੰਧੀ ਆਪ ਜੀ ਦੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਇਹਨਾਂ ਵਿਸ਼ਿਆਂ ਸੰਬੰਧੀ। ਆਪਣੇ ਵਿਚਾਰ ਕਮੈਂਟਸ ਰਾਹੀਂ ਤੁਸੀਂ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਇਸ ਵਰੇ ਯਾਨੀ ਕਿ ਸਾਲ ਵੀਹ ਸੌ ਚੌਵੀ ਵਿੱਚ ਇੱਕ ਵਾਰ ਫੇਰ ਕਿਸਾਨੀ ਸੰਘਰਸ਼ ਸ਼ੁਰੂ ਹੋਇਆ। ਬੀਤੇ ਫਰਵਰੀ ਮਹੀਨੇ ਕਿਸਾਨਾਂ ਵੱਲੋਂ ਮੁੜ ਤੋਂ delhi ਕੂਚ ਦਾ ਸੱਦਾ ਦਿੱਤਾ ਗਿਆ ਸੀ ਤੇ ਇਸ ਸੱਦੇ ਦਾ ਜ਼ਿਕਰ ਪਿਛਲੇ ਸਾਲ ਤੋਂ ਹੀ ਹੋਣਾ ਸ਼ੁਰੂ ਹੋ ਗਿਆ ਸੀ, ਜਦੋਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨਾਂ ਵੱਲੋਂ ਇਹ ਐਲਾਨ ਕਰ ਦਿੱਤੇ ਗਏ ਸੀ, ਲੰਮਾ ਸਮਾਂ ਪਹਿਲਾਂ ਹੀ ਕਰ ਦਿੱਤੇ ਗਏ ਸੀ। ਫਰਵਰੀ ਮਹੀਨੇ ਤੋਂ ਹੁਣ ਜੁਲਾਈ ਮਹੀਨੇ ਤੱਕ ਵੀ ਕਿਸਾਨ ਅੰਦੋਲਨ ਉਸੇ ਤਰ੍ਹਾਂ ਚੱਲ ਰਿਹਾ ਹੈ। ਕਿਸਾਨ ਹੁਣ ਵੀ ਖਨੌਰੀ ਹੱਦ ਤੇ, ਸ਼ੰਭੂ ਬਾਰਡਰ ਤੇ ਤੇ ਢਾਬੀ ਗੁਜਰਾਂ ਸਮੇਤ ਜਿਹੜੇ ਵੀ ਖੇਤਰ delhi ਵੱਲ ਜਾਂਦੇ ਨੇ ਜਾਂ delhi ਨੂੰ ਜਾਂਦੇ ਰਾਹ ਦੇ ਨਾਲ ਲੱਗਦੇ ਨੇ, ਉੱਥੇ ਕਿਸਾਨਾਂ ਦੀ ਮੌਜੂਦਗੀ ਨਜ਼ਰ ਆਉਂਦੀ ਹੈ। ਇਸ ਦਰਮਿਆਨ ਬਹੁਤ ਕੁਝ ਹੋਇਆ, ਤੁਸੀਂ ਸਭ ਕੁਝ ਵੇਖਿਆ, ਸੁਣਿਆ, ਪੜ੍ਹਿਆ ਹੋਵੇਗਾ। ਇਸ ਦਰਮਿਆਨ ਨੌਜਵਾਨ ਆਗੂ ਨਵਦੀਪ ਸਿੰਘ ਜਲਬੇੜਾ, ਜਿਸ ਨੂੰ ਕਿ ਵਾਟਰ ਕੈਨਨ ਬॉय ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ, ਜਿਸ ਨੇ ਪਹਿਲੇ ਕਿਸਾਨ ਅੰਦੋਲਨ ਵਿੱਚ ਯਾਨੀ ਕਿ ਸਾਲ ਵੀਹ ਸੌ ਵੀਹ ਵਾਲੇ ਕਿਸਾਨ ਅੰਦੋਲਨ ਵਿੱਚ ਜਦੋਂ ਕਿਸਾਨਾਂ ਵੱਲੋਂ delhi ਵੱਲ ਕੂਚ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ ਜੋ ਕਿਸਾਨਾਂ ਉੱਪਰ ਵਾਟਰ ਕੈਨਨ ਛੱਡੀਆਂ ਜਾ ਰਹੀਆਂ ਸੀ, ਪਾਣੀ ਦੀਆਂ ਬੁਛਾੜਾਂ ਦਸੰਬਰ ਮਹੀਨੇ ਦੀ ਠੰਡ ਵਿੱਚ, ਉਹਨਾਂ ਸਾਲ ਦੇ ਉਹਨਾਂ ਦਿਨਾਂ ਦੌਰਾਨ ਜਦੋਂ ਪਾਣੀ ਦੀਆਂ ਬੁਛਾੜਾਂ ਛੱਡੀਆਂ ਜਾ ਰਹੀਆਂ ਸੀ, ਤਾਂ ਇਸੇ ਨਵਦੀਪ ਸਿੰਘ ਜਲਬੇੜਾ ਨੇ ਵਾਟਰ ਕੈਨਨ ਦੇ ਉੱਪਰ ਚੜ੍ਹ ਕੇ ਪਾਣੀ ਦੀਆਂ ਬੁਛਾੜਾਂ ਦਾ ਮੂੰਹ ਮੋੜ ਦਿੱਤਾ ਸੀ। ਉਦੋਂ ਤੋਂ ਇਹ ਨੌਜਵਾਨ ਆਗੂ ਕਾਫੀ ਚਰਚਿਤ ਰਿਹਾ ਹੈ, ਕਾਫੀ ਪ੍ਰਸਿੱਧ ਰਿਹਾ ਹੈ। ਤੇ ਐਤਕੀ ਦੇ ਕਿਸਾਨੀ ਸੰਘਰਸ਼ ਵਿੱਚ ਜਿੱਥੇ ਬਹੁਤ ਸਾਰੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਸ਼ਾਮਲ ਹੀ ਨਹੀਂ ਹੋਈਆਂ, ਤਾਂ ਉੱਥੇ ਨਵਦੀਪ ਸਿੰਘ ਜਲਬੇੜਾ ਤੇ ਉਸਦੇ ਸਾਥੀ ਨੌਜਵਾਨ ਪੂਰੀ ਸਰਗਰਮੀ ਨਾਲ ਐਤਕੀ ਵੀ ਮੈਦਾਨ ਵਿੱਚ ਨਿਤਰੇ ਹੋਏ ਸਨ। ਸਮੁੱਚੇ ਸੰਘਰਸ਼ ਵਿੱਚੋਂ ਮੂਹਰੇ ਨਜ਼ਰ ਆਏ, ਲਗਾਤਾਰ ਸੋਸ਼ਲ ਮੀਡੀਆ ਰਾਹੀਂ ਵੀ ਲੋਕਾਂ ਨੂੰ ਲਾਮਬੰਦ ਕਰਦੇ ਹੋਏ ਨਜ਼ਰ ਆਏ। ਤੇ ਬੀਤੇ ਮਾਰਚ ਮਹੀਨੇ ਫਿਰ ਨਵਦੀਪ ਸਿੰਘ ਜਲਬੇੜਾ ਦੀ ਗ੍ਰਿਫਤਾਰੀ ਹੋ ਗਈ ਸੀ। ਅੰਬਾਲੇ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਦੋਂ ਦਾ ਉਸ ਨੂੰ ਹਿਰਾਸਤ ਵਿੱਚ ਹੀ ਰੱਖਿਆ ਗਿਆ। ਇਸ ਦਰਮਿਆਨ ਕਈ ਸੰਘਰਸ਼ ਵੀ ਹੋਏ, ਕਿਸਾਨ ਜਥੇਬੰਦੀਆਂ ਵੱਲੋਂ ਮੰਗ ਵੀ ਕੀਤੀ ਗਈ ਕਿ ਨਵਦੀਪ ਸਿੰਘ ਜਲਬੇੜਾ ਅਤੇ ਉਸ ਦੇ ਨਾਲ ਗ੍ਰਿਫਤਾਰ ਕੀਤੇ ਗਏ ਦੋ ਸਾਥੀਆਂ ਨੂੰ ਰਿਹਾ ਕੀਤਾ ਜਾਵੇ। ਕਾਫੀ ਕੁਝ ਇਸ ਮੁੱਦੇ ਉੱਤੇ ਪੜ੍ਹਿਆ, ਸੁਣਿਆ, ਬੋਲਿਆ ਗਿਆ, ਪਰ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਦਾ ਸੱਦਾ ਦਿੱਤਾ ਸੀ। ਗੁਆਂਢੀ ਸੂਬੇ ਹਰਿਆਣੇ ਦੇ ਅੰਬਾਲਾ ਵਿਖੇ ਐਸਪੀ ਦਫ਼ਤਰ ਦੇ ਘਿਰਾਓ ਦਾ ਇੱਕ ਸੱਦਾ ਦਿੱਤਾ ਗਿਆ ਸੀ, ਪਰ ਉਸ ਤੋਂ ਐਨ ਪਹਿਲਾਂ, ਉਸ ਤੋਂ ਇੱਕ ਸ਼ਾਮ ਪਹਿਲਾਂ ਇਹ ਖਬਰ ਆ ਗਈ ਕਿ ਨਵਦੀਪ ਸਿੰਘ ਜਲਬੇੜਾ ਨੂੰ ਜ਼ਮਾਨਤ ਮਿਲ ਗਈ ਹੈ ਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ। ਹੁਣ ਇਸ ਸੂਚਨਾ ਦੇ ਸਾਹਮਣੇ ਆਉਣ ਤੋਂ ਬਾਅਦ ਵੀ ਕਿਸਾਨਾਂ ਦੇ ਬਿਆਨ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਉਸ ਨੂੰ ਲਾਗੂ ਕੀਤਾ ਜਾਵੇਗਾ, ਪਰ ਉਸ ਅੰਦਾਜ਼ ਵਿੱਚ ਨਹੀਂ ਜਿਸ ਤਰੀਕੇ ਨਾਲ ਸ਼ੁਰੂਆਤੀ ਗੱਲ ਹੋਈ ਸੀ, ਕਿਉਂਕਿ ਨਵਦੀਪ ਸਿੰਘ ਜਲਬੇੜਾ ਹੁਣਾਂ ਦੀ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਲਈ ਇਹ ਗੱਲ ਕੀਤੀ ਜਾਣੀ ਸੀ, ਪਰ ਉਹ ਰਿਹਾਈ ਹੋ ਗਈ। ਪੁਲਿਸ ਪ੍ਰਸ਼ਾਸਨ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਮੁਲਾਕਾਤ ਵੀ ਕੀਤੀ, ਭਰੋਸਾ ਵੀ ਦਵਾਇਆ ਕਿ ਜਿਹੜੀ ਕਾਰਵਾਈ ਹੈ, ਜਿਸ ਤਰ੍ਹਾਂ ਦੀ ਕਾਰਵਾਈ ਉਹ ਚਾਹੁੰਦੇ ਸੀ, ਉਹ ਹੋ ਚੁੱਕੀ ਹੈ। ਸੋ ਇਹ ਮਾਮਲਾ ਉਸ ਵੇਲੇ ਤਾਂ ਕੁਝ ਸ਼ਾਂਤ ਹੁੰਦਾ ਵਿਖਾਈ ਦਿੱਤਾ। ਹੁਣ ਗੱਲ ਜਿੱਥੋਂ ਤੱਕ ਦਿੱਲੀ ਕੂਚ ਦੀ ਹੈ, ਤਾਂ ਉਸ ਨੂੰ ਲੈ ਕੇ ਹਾਲੇ ਕਾਫੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਤੁਸੀਂ ਵੇਖਿਆ ਕਿ ਕਿਸਾਨਾਂ ਦੇ ਦਿੱਲੀ ਕੂਚ ਦੇ ਜਿਹੜੇ ਪਹਿਲਾ ਸੱਦਾ ਜਿਹੜਾ ਉਹਨਾਂ ਨੇ ਦਿੱਤਾ ਸੀ ਫਰਵਰੀ ਮਹੀਨੇ, ਉਦੋਂ ਅਤੇ ਉਸ ਸਮੇਂ ਤੋਂ ਪਹਿਲੇ ਰਾਹ ਵਿੱਚ ਰੋਕਾਂ ਲਾ ਦਿੱਤੀਆਂ ਗਈਆਂ ਸੀ, ਬੈਰੀਕੇਡਿੰਗ ਹੋ ਗਈ ਸੀ, ਮਲਟੀ ਲੇਅਰ ਕਈ ਤਰ੍ਹਾਂ ਦੀ ਬੈਰੀਕੇਡਿੰਗ ਹੋ ਗਈ ਸੀ ਤਾਂ ਜੋ ਕਿਸਾਨ ਅੱਗੇ ਨਾ ਵੱਧ ਸਕਣ, ਕਿਉਂਕਿ ਇਹ ਸਾਰਾ ਕੁਝ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੀ। ਸੁਭਾਵਕ ਤੌਰ ਤੇ ਸਰਕਾਰਾਂ ਨੇ ਇਸ ਮਾਮਲੇ ਨੂੰ ਇੱਕ ਅਜਿਹੇ ਮਾਮਲੇ ਵਜੋਂ ਵੇਖਿਆ ਜੋ ਚੋਣਾਂ ਦੇ ਮਾਹੌਲ ਤੇ ਅਸਰ ਪਾ ਸਕਦਾ ਸੀ, ਲਿਹਾਜ਼ਾ ਇਸ ਵਾਰ ਕਿਸਾਨਾਂ ਨੂੰ ਦਿੱਲੀ ਵੱਲ ਵਧਣ ਨਹੀਂ ਸੀ ਦਿੱਤਾ ਗਿਆ।
ਪਰ ਬਾਰਡਰਾਂ ਬੰਦ ਹੀ ਰਹੀਆਂ ਲੋਕ ਸਭਾ ਚੋਣਾਂ ਦੌਰਾਨ ਵੀ, ਲੋਕ ਸਭਾ ਚੋਣਾਂ ਤੋਂ ਬਾਅਦ ਵੀ, ਹੁਣ ਤੱਕ ਵੀ। ਤੇ ਬਾਰਡਰਾਂ ਖੁਲ੍ਹਵਾਉਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਿਟ ਪਟੀਸ਼ਨਾਂ ਅਦਾਲਤਾਂ ਵਿੱਚ ਪਹੁੰਚੀਆਂ ਹੋਈਆਂ ਸਨ। ਸਭ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹਰਿਆਣੇ ਦੀ ਸਰਕਾਰ ਨੂੰ ਇਹ ਆਦੇਸ਼ ਦਿੱਤਾ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਬਾਰਡਰ ਖੋਲ੍ਹੇ ਜਾਣ, ਰਾਹ ਬੰਦ ਨਹੀਂ ਕੀਤੇ ਜਾ ਸਕਦੇ। ਤੇ ਹਾਈ ਕੋਰਟ ਨੇ ਹਰਿਆਣਾ ਸਰਕਾਰ ਦੇ ਅਧਿਕਾਰ ਉੱਤੇ ਵੀ ਸਵਾਲ ਪੁੱਛੇ ਸੀ ਕਿ ਕੀ ਉਹਨਾਂ ਨੂੰ ਹੱਕ ਬਣਦਾ ਇਸ ਤਰੀਕੇ ਨਾਲ ਰਾਹ ਰੋਕਣ ਦਾ ਜਾਂ ਰਸਤੇ ਬੰਦ ਕਰਨ ਦਾ, ਉਹ ਵੀ ਇੱਕ ਕੌਮੀ ਮਾਰਗ, ਇੱਕ ਨੈਸ਼ਨਲ ਹਾਈਵੇ ਨੇਮ ਮੁਤਾਬਕ ਜਿਹਨੂੰ ਕਿ ਬੰਦ ਨਹੀਂ ਕੀਤਾ ਜਾ ਸਕਦਾ, ਪਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਉਹ ਵੀ ਬੰਦ ਪਏ ਸਨ। ਸੋ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਸਪਸ਼ਟ ਆਦੇਸ਼ ਦੇ ਦਿੱਤੇ ਸੀ ਕਿ ਰਾਹ ਖੋਲ੍ਹੇ ਜਾਣ, ਪਰ ਹਰਿਆਣਾ ਸਰਕਾਰ ਇਸ ਤੋਂ ਬਾਅਦ ਵੀ ਰਾਹ ਖੋਲ੍ਹਣ ਦੇ ਰੌਂ ਵਿੱਚ ਨਜ਼ਰ ਨਹੀਂ ਸੀ ਆਈ, ਸਗੋਂ ਉਹ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਤੱਕ ਵੀ ਪਹੁੰਚੇ, ਉੱਥੇ ਵੀ ਪਟੀਸ਼ਨ ਪਾਈ, ਪਰ ਸੁਪਰੀਮ ਕੋਰਟ ਨੇ ਵੀ ਲਗਭਗ ਹਾਈ ਕੋਰਟ ਵਾਲੀ ਹੀ ਗੱਲ ਕਹੀ ਕਿ ਰਾਹ ਖੋਲ੍ਹੇ ਜਾਣੇ ਚਾਹੀਦੇ ਨੇ ਤੇ ਕਿਸ ਅਧਿਕਾਰ ਦੇ ਨਾਲ ਰਾਹ ਬੰਦ ਕੀਤੇ ਗਏ ਨੇ। ਦੂਜੇ ਬੰਨੇ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਲਗਾਤਾਰ ਇਹ ਕਹਿੰਦੀਆਂ ਰਹੀਆਂ ਨੇ ਕਿ ਰਾਹ ਕਿਸਾਨਾਂ ਨੇ ਨਹੀਂ ਰੋਕੇ, ਕਿਸਾਨ ਤਾਂ ਸਗੋਂ ਰਾਹ 'ਤੇ ਸਫ਼ਰ ਕਰਨਾ ਚਾਹੁੰਦੇ ਨੇ ਤੇ ਦਿੱਲੀ ਕੂਚ ਕਰਨਾ ਚਾਹੁੰਦੇ ਨੇ, ਉੱਥੇ ਬੈਠਣਾ ਨਹੀਂ ਚਾਹੁੰਦੇ, ਪਰ ਰਾਹ ਬੰਦ ਹੋਣ ਕਰਕੇ ਉਹਨਾਂ ਨੂੰ ਉੱਥੇ ਬੈਠਣਾ ਪਿਆ ਜਾਂ ਉੱਥੇ ਠਹਿਰਾਅ ਕਰਨਾ ਪਿਆ, ਰੁਕਣਾ ਪਿਆ, ਨਹੀਂ ਤਾਂ ਉਹ ਤਾਂ ਦਿੱਲੀ ਜਾਣ ਦੇ ਚਾਹਵਾਨ ਨੇ। ਉਹ ਰਾਹ ਬੰਦ ਉਹਨਾਂ ਨੇ ਨਹੀਂ, ਸਗੋਂ ਸਰਕਾਰ ਨੇ ਉਹਨਾਂ ਨੂੰ ਰੋਕਣ ਲਈ ਕੀਤੇ ਨੇ। ਇਹ ਗੱਲ ਕਿਸਾਨ ਆਗੂ ਵਾਰ-ਵਾਰ ਆਖਦੇ ਰਹੇ ਨੇ। ਤੇ ਹੁਣ ਜਦ ਕਿ ਪਹਿਲਾਂ ਹਾਈ ਕੋਰਟ ਅਤੇ ਫਿਰ ਸੁਪਰੀਮ ਕੋਰਟ ਵੱਲੋਂ ਇਹ ਕਿਹਾ ਜਾ ਚੁੱਕਿਆ ਹੈ ਕਿ ਰਾਹ ਖੋਲ੍ਹੇ ਜਾਣ, ਤਾਂ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ, ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਰਾਹ ਖੋਲ੍ਹਣ ਦੀ ਰਣਨੀਤੀ ਦੇ ਨਾਲ ਹੀ ਕਿਸਾਨਾਂ ਦਾ ਦਿੱਲੀ ਕੂਚ ਦਾ ਪ੍ਰੋਗਰਾਮ ਆ ਉਹ ਵੀ ਪਹਿਲਾਂ ਵਾਂਗ ਲਾਗੂ ਰਹੇਗਾ। ਕਿਸਾਨ ਆਗੂ ਜੋ ਐਤਕੀ ਦੇ ਸੰਘਰਸ਼ ਦੀ ਮੋਰਚੇ ਦੀ ਅਗਵਾਈ ਕਰ ਰਹੇ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਸਰਵਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਮੂਹਰੇ ਨਜ਼ਰ ਆਉਂਦੇ ਨੇ, ਉਹ ਇਹ ਸਪਸ਼ਟ ਕਰ ਚੁੱਕੇ ਨੇ ਕਿ ਰਾਹ ਖੋਲ੍ਹਣ ਦੀ ਕਾਰਵਾਈ ਦੇ ਨਾਲ ਹੀ ਉਹਨਾਂ ਵੱਲੋਂ ਦਿੱਲੀ ਕੂਚ ਦਾ ਪ੍ਰੋਗਰਾਮ ਜਿਹੜਾ ਲਾਗੂ ਕੀਤਾ ਜਾਵੇਗਾ। ਜਿਸ ਤਰੀਕੇ ਨਾਲ ਉਹਨਾਂ ਨੇ ਸੋਚਿਆ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਇਹਦੀ ਰੂਪ ਰੇਖਾ ਉਲੀਕੀ ਸੀ, ਉਸ ਤਰੀਕੇ ਨਾਲ ਇਸ ਨੂੰ ਤੋਰਿਆ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਸਮਾਨ ਇਕੱਠਾ ਕਰਨ ਨੂੰ ਕੁਝ ਸਮਾਂ ਲੱਗਣਾ, ਪਰ ਉਸ ਤੋਂ ਬਾਅਦ ਉਹ ਦਿੱਲੀ ਕੂਚ ਕਰਨ ਲਈ ਤਿਆਰ ਨੇ।
ਸੋ ਇੱਕ ਚੀਜ਼ ਸਪਸ਼ਟ ਨਜ਼ਰ ਆਉਂਦੀ ਹੈ ਕਿ ਕਿਸਾਨੀ ਮੰਗਾਂ ਜਿਨ੍ਹਾਂ ਨੂੰ ਲੈ ਕੇ ਕਿਸਾਨ ਧਿਰਾਂ ਚੱਲੀਆਂ ਸਨ, ਗੱਲ ਭਾਵੇਂ ਵੀਹ ਸੌ ਵੀਹ ਦੀ ਹੋਵੇ ਜਾਂ ਵੀਹ ਸੌ ਚੌਵੀ ਦੇ ਐਤਕੀ ਦੇ ਕਿਸਾਨ ਅੰਦੋਲਨ ਭਾਗ ਦੂਜਾ ਦੀ ਹੋਵੇ, ਤਾਂ ਉਹਨਾਂ ਮੰਗਾਂ ਦੀ ਗੱਲ ਹੁਣ ਵੀ ਹੋ ਰਹੀ ਹੈ। ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਾ ਰੂਪ ਦਿੱਤੇ ਜਾਣ ਦੀ ਗੱਲ ਤੇ ਹੋਰ ਕਿਸਾਨੀ ਮੰਗਾਂ ਜੋ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ, ਉਹਨਾਂ ਨੂੰ ਲੈ ਕੇ ਗੱਲ ਹੁਣ ਵੀ ਹੋ ਰਹੀ ਹੈ। ਤੇ ਇਹਨਾਂ ਮੰਗਾਂ ਨੂੰ ਲੈ ਕੇ ਹੀ ਕਿਸਾਨ delhi ਵੱਲ ਕੂਚ ਕਰਨ ਦੇ ਚਾਹਵਾਨ ਨੇ। ਇਸ ਤੋਂ ਪਹਿਲਾਂ ਕਿਸਾਨ ਧਿਰਾਂ ਵੱਲੋਂ ਪਿਛਲੇ ਦਿਨਾਂ ਦੇ ਪ੍ਰੋਗਰਾਮ ਤਹਿਤ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਵੀ ਆਪੋ ਆਪਣੇ ਮੰਗ ਪੱਤਰ ਦਿੱਤੇ ਜਾ ਚੁੱਕੇ ਨੇ। ਗੈਰ ਭਾਜਪਾਈ ਮੈਂਬਰ ਪਾਰਲੀਮੈਂਟਾਂ ਦੇ ਨਾਲ ਮੁਲਾਕਾਤ, ਉਹਨਾਂ ਦੇ ਰਿਹਾਇਸ਼ਾਂ ਮੂਹਰੇ ਵੀ ਹਾਜ਼ਰੀ ਲਵਾਈ ਜਾ ਚੁੱਕੀ ਹੈ। ਅਤੇ ਹੁਣ ਗੱਲ ਇੱਕ ਵਾਰ ਫਿਰ ਕਿਸਾਨ ਅੰਦੋਲਨ ਦੀ ਹੋਣ ਲੱਗੀ ਹੈ ਤੇ ਖਾਸ ਕਰ delhi ਕੂਚ ਦੀ ਗੱਲ ਹੋਣ ਲੱਗੀ ਹੈ, ਜਦੋਂ ਤੋਂ ਰਾਹ ਖੋਲ੍ਹਣ ਸੰਬੰਧੀ ਗੱਲ ਇੱਕ ਵਾਰ ਫਿਰ ਅਦਾਲਤ ਦੇ ਮਾਧਿਅਮ ਜ਼ਰੀਏ ਸਾਰਿਆਂ ਦੇ ਸਾਹਮਣੇ ਆਈ ਹੈ। ਹੁਣ ਵੇਖਣਾ ਇਹ ਹੈ ਕਿ ਐਤਕੀ ਦਾ ਕਿਸਾਨੀ ਅੰਦੋਲਨ, ਜੋ ਕਿ ਫਰਵਰੀ ਮਾਰਚ ਮਹੀਨਿਆਂ ਵਿੱਚ ਤਾਂ ਬਹੁਤ ਸੁਰਖੀਆਂ 'ਚ ਰਿਹਾ, ਵਿੱਚ ਵਿਚਾਲੇ ਦੀ ਚਰਚਾ ਕਾਫੀ ਘੱਟ ਹੋ ਗਈ ਸੀ। ਹੁਣ ਲੋਕ ਸਭਾ ਚੋਣਾਂ ਤੇ ਫਿਰ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇੱਕ ਵਾਰ ਫਿਰ ਅਦਾਲਤਾਂ ਰਾਹੀਂ ਜੋ ਰਾਹ ਖੁੱਲ੍ਹਣ ਦੀ ਗੱਲ ਚੱਲੀ, ਉਹਦੇ ਰਾਹੀਂ ਕਿਸਾਨੀ ਸੰਘਰਸ਼ ਦੀ ਗੱਲ ਇੱਕ ਵਾਰ ਫਿਰ ਅੱਗੇ ਤੁਰਨ ਲੱਗੀ ਹੈ। ਨੌਜਵਾਨ ਆਗੂ ਨਵਦੀਪ ਸਿੰਘ ਜਲਵੇੜਾ ਦੀ ਰਿਹਾਈ ਅਤੇ ਹੋਰ ਨੌਜਵਾਨਾਂ ਦੀ ਵੀ ਇਹਦੇ ਵਿੱਚ ਜੁੜਨ ਦੀ ਸੰਭਾਵਨਾ ਹੁਣ ਨਜ਼ਰ ਆਉਂਦੀ ਹੈ। ਸੋ ਇਸ ਨਾਲ ਇੱਕ ਨਵੇਂ ਰੌਂ ਦੇ ਵਿੱਚ ਨਜ਼ਰ ਆਉਂਦਾ ਹੋਇਆ ਵਿਖਾਈ ਦੇ ਰਿਹਾ ਹੈ ਐਤਕੀ ਦਾ ਕਿਸਾਨ ਅੰਦੋਲਨ। ਵੇਖਣਾ ਹੈ ਕਿ ਆਉਂਦੇ ਦਿਨਾਂ ਦੌਰਾਨ ਹੁਣ ਰਾਹ ਖੋਲ੍ਹਣ ਤੇ delhi ਕੂਚ ਸੰਬੰਧੀ ਤਾਜ਼ਾ ਗੱਲ ਕਿਹੋ ਜਿਹੀ ਸਾਹਮਣੇ ਆਉਂਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਇਹ ਜੋ ਨਵਾਂ ਧੜਾ ਨਿਕਲ ਕੇ ਵੱਖਰੇ ਤੌਰ ਤੇ ਵਿਚਰ ਰਿਹਾ ਹੈ, ਜਿਹਨੂੰ ਹੁਣ ਨਾਮ ਬਕਾਇਦਾ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਿਹਦੇ ਕਨਵੀਨਰ ਵਜੋਂ ਗੁਰਪ੍ਰਤਾਪ ਸਿੰਘ ਵਡਾਲਾ ਦਾ ਨਾਂ ਸਰਬਸੰਮਤੀ ਨਾਲ ਚੁਣਿਆ ਜਾ ਚੁੱਕਾ ਹੈ। ਤੇ ਹੁਣ ਬੀਤੇ ਦਿਨ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਸੁੱਚਾ ਸਿੰਘ ਛੋਟੇਪੁਰ ਸਮੇਤ ਕੁਝ ਹੋਰ ਉਹਨਾਂ ਦੇ ਸਾਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ, ਨਤਮਸਤਕ ਹੋਏ, ਗੁਰਬਾਣੀ ਕੀਰਤਨ ਸਰਵਣ ਕੀਤਾ, ਹਾਜ਼ਰੀ ਲਵਾਈ ਗੁਰੂ ਘਰ ਵਿਖੇ। ਤੇ ਉਸ ਤੋਂ ਬਾਅਦ ਫਿਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਈ ਅਹਿਮ ਗੱਲਾਂ ਕਹੀਆਂ ਨੇ। ਇੱਕ ਤਾਂ ਉਸ ਸਵਾਲ ਦਾ ਜਵਾਬ ਜਿਹੜਾ ਕਈ ਲੋਕੀ ਅਕਸਰ ਪੁੱਛ ਰਹੇ ਨੇ ਕਿ ਸਾਰੇ ਆਗੂ ਪਿਛਲੇ ਲੰਮੇ ਸਮੇਂ ਤੋਂ ਉਸੇ ਅਕਾਲੀ ਦਲ ਦੇ ਵਿੱਚ ਸਨ, ਉਸੇ ਪ੍ਰਧਾਨ ਦੇ ਤਹਿਤ ਖੁਸ਼ ਨਜ਼ਰ ਆਉਂਦੇ ਸਨ ਜਿਹਦੇ ਖਿਲਾਫ ਹੁਣ ਉਹਨਾਂ ਨੇ ਝੰਡਾ ਚੁੱਕਿਆ।
ਹੁਣ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੇ ਇਸ ਚੀਜ਼ ਨੂੰ ਸੰਬੋਧਨ ਕੀਤਾ ਆਪਣੇ ਤਾਜ਼ਾ ਇਸ ਬਿਆਨ ਜ਼ਰੀਏ, ਜੋ ਉਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਜਾਰੀ ਕੀਤਾ ਹੈ। ਇਸ ਵਿੱਚ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਉਹਨਾਂ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਖਿਮਾ ਜਾਚਨਾ, ਮੁਆਫੀਨਾਮਾ ਤੇ ਉਹ ਪੱਤਰ ਸੌਂਪਿਆ ਸੀ ਤਾਂ ਉਸ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਸ ਅਕਾਲੀ ਦਲ ਬਾਦਲ ਧੜੇ ਵਿੱਚੋਂ ਹੁਣ ਤਾਈਂ ਸਰਗਰਮ ਰਹੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਹੀ ਕੰਮ ਕਰਦੇ ਰਹੇ, ਚੋਣਾਂ ਦੇ ਮਾਹੌਲ ਵਿੱਚ ਵੀ ਇਕੱਠੇ ਸਨ, ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਪਿਛਲੇ ਸਮੇਂ ਦੌਰਾਨ ਜਿਹੜੀਆਂ ਗਲਤੀਆਂ ਹੋਈਆਂ ਪਾਰਟੀ ਕੋਲੋਂ, ਪਾਰਟੀ ਪ੍ਰਧਾਨ ਕੋਲੋਂ, ਉਸ ਵਿੱਚ ਇਹ ਧੜਾ ਜਿਹੜਾ ਬਾਗੀ ਧੜਾ ਉਹ ਵੀ ਬਰਾਬਰ ਦਾ ਭਾਗੀਦਾਰ ਹੈ, ਕਿਉਂਕਿ ਉਸ ਸਮੇਂ ਉਸੇ ਪਾਰਟੀ ਵਿੱਚ ਸਨ, ਉਸੇ ਆਗੂ ਤਹਿਤ ਕੰਮ ਕਰ ਰਹੇ ਸਨ, ਅਗਵਾਈ ਵਿੱਚ ਕੰਮ ਕਰ ਰਹੇ ਸੀ। ਸੋ ਉਹਨਾਂ ਨੇ ਉਸ ਪਿਛਲੇ ਰੁਝਾਨ ਦੇ ਵਿੱਚ ਆਪਣਾ ਹਿੱਸਾ ਵੀ ਕਬੂਲਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਤੇ ਉਹ ਇਸ ਚੀਜ਼ ਨੂੰ ਮੰਨਦੇ ਨੇ। ਸੋ ਇਹ ਗੱਲ ਬਾਗੀ ਧੜੇ ਦੇ ਆਗੂਆਂ ਨੇ ਕਹੀ ਹੈ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਈ ਜਾਂਦੀ ਹੈ ਉਹਨਾਂ ਗਲਤੀਆਂ ਦੇ ਕਰਕੇ ਤਾਂ ਉਸ ਨੂੰ ਸਵੀਕਾਰ ਕਰਨਗੇ। ਠੀਕ ਇਸੇ ਤਰ੍ਹਾਂ ਸੁਖਬੀਰ ਬਾਦਲ ਨੇ ਵੀ ਕਿਹਾ ਹੋਇਆ ਕਿ ਇੱਕ ਨਿਮਾਣੇ ਸਿੱਖ ਵਾਂਗ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ ਅਤੇ ਪੂਰੇ ਸਨਮਾਨ ਤਹਿਤ ਉੱਥੇ ਹਾਜ਼ਰੀ ਲਵਾਉਂਦੇ ਹੋਏ ਆਪਣੀ ਗੱਲ ਰੱਖਣਗੇ। ਇਸ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ chandigarh ਵਿਖੇ, ਉਸ ਦਫ਼ਤਰ ਉੱਤੇ ਕਿਹਦੀ ਜ਼ਿਆਦਾ ਸਰਗਰਮੀ ਹੈ ਇਹ ਵੀ ਹੁਣ ਚਰਚਾ ਦਾ ਸਵਾਲ ਬਣ ਗਿਆ, ਕਿਉਂਕਿ ਜੋ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੁਣ ਵੱਖਰੇ ਤੌਰ ਤੇ ਵਿਚਰ ਰਿਹਾ ਹੈ, ਉਹ ਖੁਦ ਨੂੰ ਮੰਨ ਸ਼੍ਰੋਮਣੀ ਅਕਾਲੀ ਦਲ ਹੀ ਰਿਹਾ। ਉਹਨਾਂ ਨੇ ਕੋਈ ਨਵੀਂ ਪਾਰਟੀ ਨਹੀਂ ਬਣਾਈ, ਸਗੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਧਾਰ ਦੀ ਇੱਕ ਲਹਿਰ ਆਰੰਭੀ ਹੈ। ਸੋ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਿਆ ਨਹੀਂ ਲੱਗਦਾ, ਸਗੋਂ ਉਹਦੇ ਵਿੱਚੋਂ ਇੱਕ ਸੁਧਾਰ ਲਹਿਰ ਸ਼ੁਰੂ ਕੀਤੀ ਹੈ, ਜਿਹਨੂੰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਨਾਂ ਦਿੱਤਾ ਹੈ। ਸੋ ਅਜਿਹੇ ਵਿੱਚ ਇਹ ਵੀ ਇੱਕ ਵੱਡਾ ਸਵਾਲ ਬਣ ਰਿਹਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ chandigarh ਵਿਖੇ ਦਫ਼ਤਰ ਹੈ, ਉਹਦੇ ਉੱਪਰ ਕਿਹਦਾ ਹੱਕ ਜ਼ਿਆਦਾ ਹੈ, ਉੱਥੇ ਕੌਣ ਮੀਟਿੰਗਾਂ ਕਰੇਗਾ, ਕੌਣ ਪ੍ਰੈਸ ਕਾਨਫਰੰਸਾਂ ਕਰੇਗਾ। ਪ੍ਰਮੁੱਖ ਤੌਰ 'ਤੇ ਤਾਂ ਬਾਦਲ ਧੜਾ, ਸੁਖਬੀਰ ਬਾਦਲ ਦੀ ਅਗਵਾਈ ਵਾਲਾ ਧੜਾ ਉੱਥੇ ਨਜ਼ਰ ਆਉਂਦਾ, ਪਰ ਬਾਗੀ ਧੜੇ ਵੱਲੋਂ ਵੀ ਆਪਣਾ ਦਾਅਵਾ ਉੱਥੇ ਪੇਸ਼ ਕੀਤਾ ਜਾਂਦਾ ਹੈ। ਪਿਛਲੇ ਦਿਨੀ ਇੱਕ ਸਥਿਤੀ ਇਹ ਵੀ ਬਣੀ ਸੀ ਕਿ ਜਦੋਂ ਬਾਗੀ ਧੜੇ ਦੇ ਆਗੂਆਂ ਦੇ ਉੱਥੇ ਪਹੁੰਚਣ ਸੰਬੰਧੀ ਚਰਚਾ ਚੱਲੀ ਤਾਂ ਫਟਾਫਟ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਧੜੇ ਦੇ ਆਗੂ ਵੀ ਉੱਥੇ ਪਹੁੰਚ ਗਏ ਸੀ। ਸੋ ਵੀ ਇੱਕ ਦਿਲਚਸਪ ਪਹਿਲੂ ਹੈ ਇਸ ਪੂਰੇ ਮਾਮਲੇ ਵਿੱਚ ਕਿ ਜਿਹੜਾ chandigarh ਸਥਿਤ ਦਫ਼ਤਰ ਹੈ ਉਹਦੇ ਉੱਪਰ ਕਿਹਦਾ ਹੱਕ ਜ਼ਿਆਦਾ ਹੋਵੇਗਾ, ਕਿਉਂਕਿ ਇਹ ਤਾਂ ਆਪਾਂ ਸਪਸ਼ਟ ਵੇਖ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਦੋ ਧੜੇ ਇਸ ਵੇਲੇ ਸਪਸ਼ਟ ਤੌਰ ਤੇ ਨਜ਼ਰ ਆ ਰਹੇ ਨੇ।
ਤੇ ਪਹਿਲਾ ਧੜਾ ਜੋ ਇਸ ਵੇਲੇ ਪ੍ਰਮੁੱਖ ਅਹੁਦਿਆਂ ਉੱਤੇ ਕਾਬਜ਼ ਹੈ, ਉਹਨੂੰ ਤਕੜੀ ਚੁਣੌਤੀ ਮਿਲ ਰਹੀ ਹੈ ਬਾਗੀ ਧੜੇ ਤੋਂ, ਤੇ ਉਹ ਵੀ ਆਪਣੀ ਸਰਗਰਮੀ ਲਗਾਤਾਰ ਜਾਰੀ ਰੱਖ ਰਹੇ ਨੇ। ਇਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸੁਖਬੀਰ ਬਾਦਲ ਨੂੰ ਤਲਬ ਕਰਕੇ ਜੋ ਜਵਾਬ ਮੰਗਿਆ ਗਿਆ, ਉਸ ਉੱਤੇ ਵੀ ਬਾਗੀ ਧੜੇ ਵੱਲੋਂ ਤਸੱਲੀ ਦਾ ਪ੍ਰਗਟਾਵਾ ਕੀਤਾ ਜਾ ਚੁੱਕਿਆ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਲੈ ਕੇ ਕਾਫੀ ਕੁਝ ਇਸ ਵੇਲੇ ਚੱਲ ਰਿਹਾ ਹੈ, ਕਿਹਾ ਜਾ ਰਿਹਾ ਹੈ, ਸੁਣਿਆ ਜਾ ਰਿਹਾ ਹੈ। ਇਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦਈਏ ਕਿ ਦੇਸ਼ ਦੀ ਪਾਰਲੀਮੈਂਟ ਵਿੱਚ ਮੌਨਸੂਨ ਸੈਸ਼ਨ ਹੋਣਾ ਹੈ, ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ। ਆਉਂਦੇ ਸੋਮਵਾਰ ਤੋਂ ਮੌਨਸੂਨ ਸੈਸ਼ਨ ਦੀ ਸ਼ੁਰੂਆਤ ਹੈ। ਕਾਫੀ ਹੰਗਾਮਿਆਂ ਭਰਪੂਰ ਰਹਿਣ ਦੀ ਸੰਭਾਵਨਾ ਹੈ ਮੌਨਸੂਨ ਸੈਸ਼ਨ ਦੀ, ਤੇ ਉਸ ਵਿੱਚ ਮੁੱਦਿਆਂ ਜਿਨ੍ਹਾਂ ਉੱਪਰ ਚਰਚਾ ਹੋਣੀ ਹੈ ਜਾਂ ਮਸਲੇ ਜਿਹੜੇ ਵਿਚਾਰੇ ਜਾਣੇ ਨੇ, ਉਹਨਾਂ ਨੂੰ ਲੈ ਕੇ ਇੱਕ ਮੀਟਿੰਗ ਸੱਦੀ ਗਈ ਹੈ। ਉਸ ਤੋਂ ਇੱਕ ਦਿਨ ਪਹਿਲਾਂ, ਯਾਨੀ ਕਿ ਸੈਸ਼ਨ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ, ਬਾਈ ਤਰੀਕ ਨੂੰ ਸੈਸ਼ਨ ਸ਼ੁਰੂ ਹੋਣਾ ਹੈ, ਬਾਈ ਜੁਲਾਈ ਨੂੰ ਮੌਨਸੂਨ ਸੈਸ਼ਨ, ਤੇ ਐਤਵਾਰ ਇੱਕੀ ਜੁਲਾਈ ਨੂੰ ਮੀਟਿੰਗ ਸੱਦੀ ਗਈ ਹੈ ਜਿਸ ਵਿੱਚ ਚਰਚਾ ਕੀਤੀ ਜਾਵੇਗੀ ਤੇ ਇੱਕ ਸਰਬਸੰਮਤੀ ਜਾਂ ਸਹਿਮਤੀ ਬਣਾਉਣ ਦਾ ਵੀ ਉਪਰਾਲਾ ਹੋਵੇਗਾ ਤਾਂ ਕਿ ਰੇੜਕਾ ਘੱਟ ਪਵੇ, ਚਰਚਾ ਜ਼ਿਆਦਾ ਹੋਵੇ ਤੇ ਹੰਗਾਮੇ ਤੇ ਸਦਨ ਦੀ ਕਾਰਵਾਈ ਵਿੱਚ ਅੜਿੱਕਾ ਨਾ ਪਵੇ। ਇਸ ਲਈ ਕੋਸ਼ਿਸ਼ ਕੀਤੀ ਜਾਵੇਗੀ ਇੱਕੀ ਜੁਲਾਈ ਨੂੰ। ਪਾਰਲੀਮੈਂਟ ਦਾ ਇਹ ਸੈਸ਼ਨ ਕਾਫੀ ਮਹੱਤਵਪੂਰਨ ਹੋਣ ਦੀ ਸੰਭਾਵਨਾ ਹੈ। ਮੌਨਸੂਨ ਸੈਸ਼ਨ ਸਾਲ ਦੇ ਬਿਲਕੁਲ ਅੱਧ ਦੇ ਵਿੱਚ ਹੁੰਦਾ ਹੈ ਤੇ ਬਜਟ ਪੇਸ਼ ਕੀਤੇ ਜਾਣ ਨੂੰ ਲੈ ਕੇ ਵੀ ਤਿਆਰੀਆਂ ਚੱਲ ਰਹੀਆਂ ਨੇ। ਇਸ ਦਰਮਿਆਨ ਨੀਤੀ ਆਯੋਗ ਨੂੰ ਦੁਬਾਰਾ ਗਠਨ ਵਿੱਚ ਲਿਆਂਦਾ ਜਾ ਚੁੱਕਾ ਹੈ, ਕਈ ਨਵੇਂ ਮੈਂਬਰ ਵੀ ਉਹਦੇ ਵਿੱਚ ਜੋੜੇ ਗਏ ਨੇ। ਭਾਰਤੀ ਜਨਤਾ ਪਾਰਟੀ ਨੇ ਐਤਕੀ ਐਨ ਡੀ ਏ ਗੱਠਜੋੜ ਤਹਿਤ ਜੋ ਸਰਕਾਰ ਬਣਾਈ ਹੈ, ਉਸ ਵਿੱਚ ਭਾਈਵਾਲ ਪਾਰਟੀਆਂ ਨੂੰ ਕਾਫੀ ਮਹੱਤਤਾ ਮਿਲੀ ਹੈ ਤੇ ਇਸੇ ਤਰ੍ਹਾਂ ਨੀਤੀ ਆਯੋਗ ਦੇ ਵਿੱਚ ਵੀ ਭਾਈਵਾਲ ਪਾਰਟੀਆਂ ਦੇ ਕਾਫੀ ਮੈਂਬਰ ਜੋੜੇ ਗਏ ਨੇ ਤੇ ਹੋਰ ਸੰਭਾਵਨਾ ਵੀ ਰੱਖੀ ਗਈ ਹੈ। ਸੋ ਜਿਵੇਂ ਸਰਕਾਰ ਦੇ ਗਠਨ ਵਿੱਚ ਭਾਈਵਾਲ ਪਾਰਟੀਆਂ ਦੀ ਭੂਮਿਕਾ ਦੀ ਚਰਚਾ ਹੁੰਦੀ ਰਹੀ ਹੈ, ਉਸੇ ਤਰ੍ਹਾਂ ਨੀਤੀ ਆਯੋਗ ਦੀ ਬਣਤਰ, ਉਸ ਦੇ ਮੈਂਬਰਾਂ ਸੰਬੰਧੀ ਵੀ ਭਾਈਵਾਲ ਪਾਰਟੀਆਂ ਨੂੰ ਐਤਕੀ ਕਾਫੀ ਤਵੱਜੋ ਮਿਲ ਰਹੀ ਹੈ। ਤੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜੋ ਸਥਿਤੀ ਬਣੀ, ਉਸ ਵਿੱਚ ਇਹ ਚੀਜ਼ ਸਪਸ਼ਟ ਤੌਰ ਤੇ ਹੁਣ ਨਜ਼ਰ ਵੀ ਆਉਣ ਲੱਗ ਪਈ ਹੈ। ਸੋ ਬਜਟ ਸੈਸ਼ਨ, ਮੌਨਸੂਨ ਸੈਸ਼ਨ ਤੇ ਪਾਰਟੀਆਂ ਦਰਮਿਆਨ ਆਪਸੀ ਸਵਾਲ ਜਵਾਬ ਦਾ ਸਿਲਸਿਲਾ ਐਤਕੀ ਕਿਵੇਂ ਦਾ ਚੱਲਦਾ, ਇਸ ਉੱਪਰ ਕਾਫੀ ਨਜ਼ਰਾਂ ਲੱਗੀਆਂ ਹੋਣਗੀਆਂ, ਖਾਸ ਤੌਰ ਤੇ ਉਦੋਂ ਜਦੋਂ ਪਾਰਲੀਮੈਂਟ ਦੇ ਅੰਕੜੇ ਹੁਣ ਕਾਫੀ ਬਦਲੇ ਹੋਏ ਨਜ਼ਰ ਆ ਰਹੇ ਨੇ।
ਐਤਕੀ ਭਾਰਤੀ ਜਨਤਾ ਪਾਰਟੀ ਦੇ ਕੋਲ ਸੰਪੂਰਨ ਬਹੁਮਤ ਆਪਣੇ ਪੱਧਰ ਉੱਤੇ ਨਹੀਂ, ਭਾਈਵਾਲ ਪਾਰਟੀਆਂ ਰਾਹੀਂ ਉਹ ਬਹੁਮਤ ਦੇ ਅੰਕੜੇ ਤੋਂ ਪਾਰ ਪਹੁੰਚੇ ਤੇ ਸਰਕਾਰ ਬਣਾਉਣ ਤੱਕ ਪਹੁੰਚੇ। ਦੂਜੇ ਬੰਨੇ ਵਿਰੋਧੀ ਧਿਰਾਂ india ਗੱਠਜੋੜ ਦੇ ਮੈਂਬਰਾਂ ਦੀ ਗਿਣਤੀ ਵਧੀ ਹੈ। ਪਿਛਲੇ ਦਿਨ ਹੋਈਆਂ ਜ਼ਿਮਨੀ ਚੋਣਾਂ ਦੇ ਨਤੀਜਿਆਂ ਵਿੱਚ ਵੀ ਉਹਨਾਂ ਨੇ ਭਾਰੀ ਜਿੱਤ ਦਰਜ ਕੀਤੀ ਹੈ, ਤੇਰਾਂ ਵਿੱਚੋਂ ਦਸ ਸੀਟਾਂ ਜਿੱਤੀਆਂ। ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਐਤਕੀ ਦੇ ਸੋਮਵਾਰ ਤੋਂ ਸ਼ੁਰੂ ਹੋਣ ਵਾਲੇ ਮੌਨਸੂਨ ਸੈਸ਼ਨ ਵਿੱਚ ਤੁਹਾਨੂੰ ਨਜ਼ਰ ਆ ਸਕਦਾ ਹੈ। ਤੇ ਗੱਲ ਜਦੋਂ ਮੌਨਸੂਨ ਦੀ ਹੁੰਦੀ ਹੈ ਤਾਂ ਮੌਨਸੂਨ ਤਾਂ ਆਇਆ ਹੋਇਆ ਪਰ ਮੀਂਹ ਨਹੀਂ ਆ ਰਿਹਾ, ਖਾਸ ਕਰ ਪੰਜਾਬ ਵਿੱਚ। ਸਾਉਣ ਦਾ ਮਹੀਨਾ ਵੀ ਸ਼ੁਰੂ ਹੋ ਗਿਆ ਪਿਛਲੇ ਦਿਨੀ, ਪਰ ਮੀਂਹ ਹਾਲੇ ਤੱਕ ਵੀ ਨਹੀਂ ਪੈ ਰਹੇ। ਜੇ ਪੈ ਵੀ ਰਹੇ ਨੇ ਤਾਂ ਇੰਨੇ ਹਲਕੇ ਮੀਂਹ ਪੈ ਰਹੇ ਨੇ ਕਿ ਉਹ ਹੋਰ ਭੜਾਸ ਕੱਢ ਰਹੇ ਨੇ ਧਰਤੀ 'ਚੋਂ, ਤੇ ਲੋਕਾਂ ਨੂੰ ਰਾਹਤ ਦੀ ਥਾਂ ਇਹ ਜੋ ਹਲਕੇ ਫੁਲਕੇ ਜਿਹੇ ਮੀਂਹ ਪੈ ਰਹੇ ਨੇ ਉਹ ਲੋਕਾਂ ਦਾ ਹੋਰ ਕੜਾਕਾ ਕੱਢ ਰਹੇ ਨੇ, ਕਿਉਂਕਿ ਉਨੀ ਤਪਸ਼ ਵੱਧਦੀ ਹੈ, ਓਨਾ ਸੇਕ ਧਰਤੀ ਵਿੱਚੋਂ ਜ਼ਿਆਦਾ ਨਿਕਲਦਾ ਹੈ ਤੇ ਠੰਡਕ ਕੋਈ ਕਿਸੇ ਪਾਸੇ ਮਿਲਦੀ ਹੋਈ ਵਿਖਾਈ ਨਹੀਂ ਦੇ ਰਹੀ। ਮੀਂਹ ਦੀਆਂ ਸਾਰੀਆਂ ਸੰਭਾਵਨਾਵਾਂ, ਭਵਿੱਖਣਾ ਭਵਿੱਖਾਂ ਬਾਣੀਆਂ ਅਤੇ ਜੋ ਇਹਦੇ ਸੰਬੰਧੀ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਜਾ ਰਹੇ ਨੇ, ਸਾਰੇ ਇੱਕ ਤਰੀਕੇ ਨਾਲ ਹਵਾ ਹਵਾਈ ਸਾਬਤ ਹੋ ਰਹੇ ਨੇ, ਕਿਉਂਕਿ ਮੀਂਹ ਪੰਜਾਬ ਵਿੱਚ ਨਾ ਮਾਤਰ ਪੈ ਰਹੇ ਨੇ। ਦੂਜੇ ਬੰਨੇ ਦੇਸ਼ ਦੇ ਕਈ ਹਿੱਸਿਆਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਗੱਲ ਭਾਵੇਂ delhi ਵਿੱਚ ਪਿਛਲੇ ਦਿਨੇ ਪਈ ਮੀਂਹ ਦੀ ਹੋਵੇ, ਹਿਮਾਚਲ ਪ੍ਰਦੇਸ਼, ਅਸਾਮ ਵਿੱਚ ਹੜ੍ਹਾਂ ਦੀ ਸਥਿਤੀ ਬੜੀ ਪੇਚੀਦਾ ਬਣੀ ਹੋਈ ਹੈ, ਪਰ ਪੰਜਾਬ ਤੇ ਉੱਤਰੀ ਭਾਰਤ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਨਾ ਮਾਤਰ ਪੈ ਰਹੇ ਨੇ। ਮੌਨਸੂਨ ਦੇ ਆਉਣ ਤੋਂ ਬਾਅਦ ਵੀ ਇਹ ਸਥਿਤੀ ਬਣੀ ਹੋਈ ਹੈ। ਲਿਹਾਜ਼ਾ ਬਿਜਲੀ ਪ੍ਰਬੰਧ ਦੇ ਉੱਪਰ ਇੱਕ ਵਾਰ ਫਿਰ ਦਬਾਅ ਬਣ ਰਿਹਾ, ਬਿਜਲੀ ਦੀ ਮੰਗ ਵੱਧ ਰਹੀ ਹੈ ਤੇ ਜ਼ਿਆਦਾ ਏਸੀ ਅਤੇ ਭਾਰੇ ਬਿਜਲੀ ਦੇ ਉਪਕਰਨ ਚੱਲਣ ਕਰਕੇ ਬਿਜਲੀ ਦੀਆਂ ਤਾਰਾਂ ਉੱਪਰ ਲੋਡ ਤੇ ਪ੍ਰੈਸ਼ਰ ਵੀ ਵੱਧ ਰਿਹਾ, ਜਿਸ ਕਰਕੇ ਫਾਲਟ ਪੈਣ ਦੀਆਂ ਘਟਨਾਵਾਂ ਵੀ ਇੱਕ ਵਾਰ ਫਿਰ ਵਧਣ ਲੱਗ ਪਈਆਂ। ਸੋ ਸਾਰੀ ਟੇਕ ਜਿਹੜੀ ਆ ਮੌਨਸੂਨ ਉੱਤੇ ਅਤੇ ਮੀਂਹ ਉੱਤੇ ਲੱਗੀ ਹੋਈ ਹੈ। ਭਾਰਤ ਦੇ ਸਾਬਕਾ ਕੌਮਾਂਤਰੀ ਕ੍ਰਿਕਟਰ ਅਤੇ ਮੌਜੂਦਾ ਸਮੇਂ ਰਾਜ ਸਭਾ ਮੈਂਬਰ ਹਰਭਜਨ ਸਿੰਘ ਉਰਫ ਭੱਜੀ, ਯੁਵਰਾਜ ਸਿੰਘ, ਸੁਰੇਸ਼ ਰੈਣਾ ਅਤੇ ਗੁਰਕੀਰਤ ਸਿੰਘ ਮਾਨ ਇੱਕ ਵਿਵਾਦ ਦੇ ਵਿੱਚ ਘਿਰ ਗਏ ਨੇ। ਇਹਨਾਂ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਵੀ ਪਹੁੰਚੀ ਹੈ ਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਸ਼ਿਕਾਇਤ delhi ਪੁਲਿਸ ਕੋਲ ਆਈ ਹੈ। ਪੂਰਾ ਮਾਮਲਾ ਹੈ ਕਿ ਪਿਛਲੇ ਦਿਨੀ ਇਹਨਾਂ ਚਾਰਾਂ ਦੀ ਮੌਜੂਦਗੀ ਵਾਲਾ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ, instagram ਉੱਤੇ ਵੇਖਿਆ ਗਿਆ, ਜਿਹਦੇ ਵਿੱਚ ਇਹ ਸਾਰੇ ਇੱਕ ਗਾਣੇ ਦੇ ਨਾਲ ਕੁਝ ਐਕਟਿੰਗ ਕਰਦੇ ਹੋਏ ਵਿਖਾਈ ਦਿੰਦੇ ਨੇ ਤੇ ਉਸ ਵਿੱਚ ਉਹ ਸਰੀਰਕ ਤੌਰ ਤੇ ਅਪਾਹਜ ਲੋਕਾਂ ਵਾਂਗ ਤੁਰਦੇ ਹੋਏ ਵਿਖਾਈ ਦਿੰਦੇ ਨੇ ਹਾਸੇ ਮਖੌਲ ਦੇ ਅੰਦਾਜ਼ ਵਿੱਚ। ਤੇ ਬਹੁਤ ਸਾਰੇ ਲੋਕਾਂ ਨੇ ਇਸ ਉੱਪਰ ਇਤਰਾਜ਼ ਪ੍ਰਗਟਾਇਆ ਤੇ ਕਿਹਾ ਕਿ ਇਸ ਤਰੀਕੇ ਨਾਲ ਕਿਸੇ ਦੀ ਸਰੀਰਕ ਅਪਾਹਜਤਾ ਦਾ ਮਜ਼ਾਕ ਉਡਾਇਆ ਜਾ ਰਿਹਾ, ਇਸ ਨੂੰ ਬਹੁਤ ਲੋਕਾਂ ਨੇ ਮਾੜਾ ਮੰਨਿਆ ਤੇ ਇਸੇ ਨੂੰ ਲੈ ਕੇ delhi ਪੁਲਿਸ ਦੇ ਕੋਲ ਇੱਕ ਸੰਸਥਾ ਵੱਲੋਂ ਸ਼ਿਕਾਇਤ ਵੀ ਪਹੁੰਚੀ ਹੈ। ਬੇਸ਼ੱਕ ਇਹਨਾਂ ਵੱਲੋਂ ਹੁਣ ਮਾਫੀ ਮੰਗਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਲੋਕਾਂ ਵਿੱਚ ਕਈ ਤਰ੍ਹਾਂ ਦੀ ਨਾਰਾਜ਼ਗੀ ਵਾਲੀ ਪ੍ਰਤੀਕਿਰਿਆ ਵੀ ਵੇਖੀ ਗਈ ਹੈ। ਸੋ ਇਹ ਸੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ the Punjab talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਪ੍ਰੋਗਰਾਮ ਨਾਲ ਜੁੜੇ, ਇਸ ਨੂੰ ਲਾਈਕ ਅਤੇ ਸ਼ੇਅਰ ਕੀਤਾ, ਹੋਰਨਾਂ ਦੇ ਨਾਲ ਸਾਂਝਾ ਕੀਤਾ, ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਨਵੀਂ ਵਿਸ਼ੇਸ਼ ਰਿਪੋਰਟ ਦੇ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ the Punjab talks channel ਉੱਪਰ। ਤਦ ਤੱਕ ਤੁਸੀਂ ਹੋਰ ਪ੍ਰੋਗਰਾਮਾਂ ਲਈ, ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਵੇਖਦੇ ਰਹੋ the Punjab talks channel ਤੇ ਵਧੇਰੇ ਜਾਣਕਾਰੀ ਲਈ the Punjab talks ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ I P T V ਰਾਹੀਂ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਤੁਸੀਂ the Punjab talks channel ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵੇਂ ਵਿਸ਼ੇ ਲੈ ਕੇ ਨਵੇਂ ਅੰਕ ਵਿੱਚ ਫਿਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ the Punjab talks.